ਐਸ ਸਾਕੀ ਜੀ ਦੀ ਕਹਾਣੀ ਕੋਠਾ ਨੰਬਰ ਨੌ। ਉਹ ਐਨੀ ਤੇਜ਼ੀ ਨਾਲ ਦਗੜ-ਦਗੜ ਕਰਦਾ ਪੌੜੀਆਂ ਉਤਰਿਆ ਸੀ ਕਿ ਮਸਾਂ ਹੀ ਡਿੱਗਦਾ-ਡਿੱਗਦਾ ਬਚਿਆ। ਭਾਵੇਂ ਪੌੜੀਆਂ ਉਤਰ ਉਹ ਹੇਠਾਂ ਬਾਜ਼ਾਰ 'ਚ ਆ ਗਿਆ ਸੀ, ਤਾਂ ਵੀ ਉਹਨੂੰ ਪਿੱਛੋਂ ਚੰਪਾ ਬਾਈ ਦੀ ਉੱਚੀ-ਉੱਚੀ ਗਾਲ੍ਹਾਂ ਕੱਢਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਰਾਤ ਦੇ ਨੌ ਵੱਜ ਗਏ ਸਨ। ਜੀ. ਬੀ. ਰੋਡ ਦੀਆਂ ਹੇਠਲੀਆਂ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਸਨ। ਦੁਕਾਨਦਾਰ ਆਪਣੇ-ਆਪਣੇ ਘਰਾਂ ਨੂੰ ਚਲੇ ਗਏ ਸਨ। ਖਰੀਦਦਾਰੀ ਕਰਨ ਵਾਲਾ ਹੁਣ ਉੱਥੇ ਕੋਈ ਵੀ ਨਹੀਂ ਸੀ ਦਿਸ ਰਿਹਾ। ਬੱਸ ਕੋਈ ਟਾਵਾਂ-ਟਾਵਾਂ ਗਾਹਕ ਜ਼ਰੂਰ ਬਾਜ਼ਾਰ 'ਚ ਖੜੋਤਾ ਲਲਚਾਈ ਨਜ਼ਰ ਨਾਲ ਉੱਪਰ ਕੋਠਿਆਂ ਅੱਗੇ ਬਣੇ ਉੱਚੇ ਬਨੇਰਿਆਂ ਦਾ ਸਹਾਰਾ ਲਈ ਖੜ੍ਹੀਆਂ ਰੰਡੀਆਂ ਵੱਲ ਦੇਖਦਾ ਹੋਇਆ ਇਸ਼ਾਰਿਆਂ ਰਾਹੀਂ ਸੌਦਾ ਪਟਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਬਦੁਲ ਸੀ ਉਹਦਾ ਨਾਂ। ਦਸ ਵਰ੍ਹੇ ਹੋ ਗਏ ਸੀ ਉਹਨੂੰ ਰੰਡੀਆਂ ਦੇ ਬਾਜ਼ਾਰ 'ਚ ਦਲਾਲੀ ਦਾ ਧੰਦਾ ਕਰਦਿਆਂ। ਇੱਕ ਨੰਬਰ ਤੋਂ ਲੈ ਕੇ ਚਾਲੀ ਨੰਬਰ ਤੱਕ ਜਿੰਨੇ ਵੀ ਕੋਠੇ ਸਨ, ਸਾਰਿਆਂ ਦੀ ਉਹਨੂੰ ਜਾਣਕਾਰੀ ਸੀ। ਕੋਠੇ ਦੀ ਮਾਲਕਣ, ਉਸ ਨਾਲ ਕੰਮ ਕਰਦੀ ਹਰ ਇੱਕ ਰੰਡੀ ਦਾ ਉਸ ਕੋਲ ਪੂਰਾ ਵੇਰਵਾ ਸੀ। ਉਹਦਾ ਨਾਮ, ਉਮਰ, ਕਿੰਨੇ ਸਾਲਾਂ ਦੀ ਇਸ ਪੇਸ਼ੇ 'ਚ ਆਈ ਹੈ, ਕਿੱਥੋਂ ਆਈ, ਕੌਣ ਨਸਾ ਕੇ ਲਿਆਇਆ ਸੀ, ਕੀ ਜਾਤ, ਕੀ ਧਰਮ, ਕਿਹੜਾ ਮੁਲਕ, ਉਹਨੂੰ ਸਭ ਪਤਾ ਸੀ। ਬੱਸ ਜੇ ਉਹਨੂੰ ਨਹੀਂ ਸੀ ਪਤਾ ਤਾਂ ਕੋਠਾ ਨੰਬਰ ਨੌ ਬਾਰੇ ਨਹੀਂ ਸੀ, ਜਿੱਥੋਂ ਹੁਣੇ ਗਾਲ੍ਹਾਂ ਖਾ ਕੇ ਸਰਪਟ ਪੌੜੀਆਂ ਉਤਰਦਾ ਹੇਠਾਂ ਬਾਜ਼ਾਰ 'ਚ ਆਇਆ ਸੀ। ਉਹਦੀ ਜਾਣਕਾਰੀ ਲੈਣ ਲਈ ਹੀ ਤਾਂ ਉਸ ਪਿੱਛੇ ਛੇ-ਸੱਤ ਦਿਨਾਂ ਤੋਂ ਜਾ ਰਿਹਾ ਸੀ। ਅਸਲ 'ਚ ਇਸ ਲਈ ਵੀ ਉਹਦੀ ਕੋਠਾ ਨੰਬਰ ਚੌਦਾਂ ਦੀ ਰੰਡੀ ਬਾਨੋ ਨਾਲ ਸ਼ਰਤ ਲੱਗ ਗਈ ਸੀ। ਉਹਨੇ ਚੈਲੰਜ ਕਰਦਿਆਂ ਕਿਹਾ ਸੀ ਕਿ ਜੇ ਉਹ ਕੋਠਾ ਨੰਬਰ ਨੌ ਦੀ ਕਾਲਜ ਪੜ੍ਹਦੀ ਚੰਪਾ ਬਾਈ ਰੰਡੀ ਦੀ ਧੀ ਨਗੀਨਾ ਨੂੰ ਆਪਣੇ ਹੱਥ ਹੇਠ ਕਰ ਲਵੇ ਤਾਂ ਉਹ ਸਾਰੀ ਉਮਰ ਉਸ ਅੱਗੇ ਪਾਣੀ ਭਰੇਗੀ। ਅਬਦੁਲ ਲਈ ਤਾਂ ਇਹ ਮਾਮੂਲੀ ਗੱਲ ਸੀ, ਤਾਂਹੀਓਂ ਉਹਨੇ ਬਾਨੋ ਦੀ ਸ਼ਰਤ ਮਨਜ਼ੂਰ ਕਰ ਲਈ ਸੀ। ਅਬਦੁਲ ਦਿੱਲੀ ਤੋਂ ਪਹਿਲਾਂ ਕਲਕੱਤੇ ਰੰਡੀਆਂ ਦੇ ਸੋਲਾਂ ਗਾਜੀ ਬਾਜ਼ਾਰ 'ਚ ਦਲਾਲੀ ਦਾ ਕੰਮ ਕਰਦਾ ਸੀ। ਉਸ ਥਾਂ ਉਹ ਦੋ ਸਾਲ ਰਿਹਾ, ਜਿੱਥੇ ਉਹਨੇ ਗਾਹਕ ਨੂੰ ਫਸਾ ਕੇ ਕੋਠੇ 'ਤੇ ਪਹੁੰਚਾਉਣ ਦੇ ਸਾਰੇ ਗੁਰ ਸਿੱਖ ਲਏ ਸੀ। ਉਹ ਗਾਹਕ ਵੇਖ ਕੇ ਹੀ ਗੱਲ ਕਰਦਾ ਸੀ। ਗਾਹਕ ਦੀ ਸ਼ਕਲ ਤੋਂ ਹੀ ਉਹਦੇ ਰੁਤਬੇ ਦਾ ਅੰਦਾਜ਼ਾ ਲਾ ਲੈਂਦਾ ਸੀ। ਗਾਹਕ ਦੇ ਬੋਝੇ ਕਿੰਨੇ ਪੈਸੇ ਨੇ, ਉਹ ਆਸਾਨੀ ਨਾਲ ਜਾਂਚ ਲੈਂਦਾ ਸੀ। ਮੋਟੀ ਸਾਮੀ ਵੇਖ ਕੇ ਉਹਦੇ ਮਨ 'ਚ ਸਾਰੇ ਕੋਠਿਆਂ ਦਾ ਸਭ ਤੋਂ ਵੱਧ ਥੋੜ੍ਹੀ ਚੰਗੀ ਸ਼ਕਲ ਵਾਲੀ ਰੰਡੀ ਆ ਜਾਂਦੀ ਸੀ। ਫਿਰ ਉਹ ਰੋਜ਼ ਵਾਲੀ ਰਟੀ-ਰਟਾਈ ਮੁਹਾਰਨੀ ਗਾਹਕ ਨੂੰ ਜਿਵੇਂ ਸੁਣਾਉਣ ਲੱਗ ਜਾਂਦਾ ਸੀ। "ਆ ਜੀ ਸਾਹਬ, ਬਿਲਕੁਲ ਤਾਜ਼ਾ ਮਾਲ ਹੈ, ਅਜੇ ਪਰਸੋਂ ਹੀ ਇਸ ਬਾਜ਼ਾਰ 'ਚ ਆਈ ਹੈ। ਅਜੇ ਤਾਂ ਦੋ ਦਿਨਾਂ 'ਚ ਮਸਾਂ ਹੀ ਤਿੰਨ-ਚਾਰ ਕੁ ਗਾਹਕ ਭੁਗਤੇ ਨੇ। ਸਾਹਿਬ, ਜੇ ਮਨ ਖੁਸ਼ ਨਾ ਕਰੇ ਤਾਂ ਪੈਸਾ ਲੈਣਾ ਵੀ ਹਰਾਮ ਹੈ ਮੇਰਾ। ਫਿਰ ਗਲਤ ਕੰਮ ਮੈਂ ਕਿਉਂ ਕਰਾਂਗਾ ਸਾਹਿਬ, ਆਖ਼ਰੀ ਵਕਤ 'ਚ ਕੀ ਅੱਲ੍ਹਾ ਨੂੰ ਮੂੰਹ ਨਹੀਂ ਦਿਖਾਉਣਾ? ਬੇਈਮਾਨੀ ਕਰਾਂਗਾ?
ਤਾਂ ਕੀ ਦੋਜ਼ਖ ਦੀ ਅੱਗ 'ਚ ਨਹੀਂ ਸੁੱਟ ਦਿੱਤਾ ਜਾਵਾਂਗਾ? ਮੈਨੂੰ ਬਹੁਤ ਡਰ ਲੱਗਦਾ ਏ ਸਾਹਬ ਦੋਜ਼ਖ ਦੀ ਅੱਗ ਤੋਂ। ਤੁਸੀਂ ਇੱਕ ਵਾਰੀ ਮੇਰੇ 'ਤੇ ਭਰੋਸਾ ਤਾਂ ਕਰਕੇ ਦੇਖੋ। ਫਿਰ ਗਾਹਕ ਨੂੰ ਪਿਘਲਦਿਆਂ ਕੀ ਦੇਰ ਲੱਗਦੀ ਸੀ। ਜੇ ਕੁਝ ਪੈਸੇ ਕਮਿਸ਼ਨ ਵਜੋਂ ਗਾਹਕ ਕੋਲੋਂ ਮਿਲਦੇ ਤਾਂ ਰੰਡੀ ਦਾ ਰੇਟ ਵਧਾ ਕੇ ਉਹ ਰੰਡੀ ਕੋਲੋਂ ਵੀ ਕਮਿਸ਼ਨ ਦੇ ਪੈਸੇ ਝਾੜ ਲੈਂਦਾ ਸੀ। ਪਰ ਉਸ ਥਾਂ ਕਲਕੱਤੇ ਰਹਿੰਦਿਆਂ ਇੱਕ ਗ਼ਲਤੀ ਹੋ ਗਈ ਉਸ ਕੋਲੋਂ। ਉਹਨੂੰ ਸ਼ੀਲਾ ਬਾਈ ਨਾਂ ਦੀ ਇੱਕ ਹਿੰਦੂ ਰੰਡੀ ਨਾਲ ਇਸ਼ਕ ਹੋ ਗਿਆ, ਜਿਹੜੀ ਉਹਦੀ ਉਮਰ ਦੀ ਸੀ। ਪਿਛਲੇ ਦੋ ਸਾਲਾਂ ਤੋਂ ਸੋਨਾਗਾਚੀ ਬਾਜ਼ਾਰ 'ਚ ਧੰਦਾ ਕਰਦੀ ਆ ਰਹੀ ਸੀ। ਕਿਸੇ ਪਿੰਡ ਦੀ ਰਹਿਣ ਵਾਲੀ ਸੀ ਉਹ। ਬਹੁਤ ਸਿੱਧੀ ਜਿਹੀ ਕੁੜੀ ਪਿੰਡ ਦੇ ਇੱਕ ਮੁੰਡੇ ਨਾਲ ਪਿਆਰ ਪਾ ਬੈਠੀ, ਪਰ ਮੁੰਡਾ ਕੁੜੀ ਵਾਂਗ ਸਿੱਧਾ ਨਹੀਂ ਸੀ। ਉਹ ਪਹਿਲਾਂ ਵੀ ਇਸ ਤਰ੍ਹਾਂ ਕਈ ਕੁੜੀਆਂ ਨੂੰ ਝੂਠੇ ਪਿਆਰ ਦੇ ਬਾਗ਼ ਦਿਖਾ ਚੁੱਕਾ ਸੀ। ਉਹਨੂੰ ਕਲਕੱਤੇ ਦੇ ਰੰਡੀ ਬਾਜ਼ਾਰ ਦਾ ਪਤਾ ਸੀ। ਕੁੜੀ ਨੂੰ ਉਹ ਇਹ ਕਹਿ ਕੇ ਨਸਾ ਲਿਆਇਆ ਸੀ ਕਿ ਉਸ ਥਾਂ ਉਹਦੀ ਪੱਕੀ ਨੌਕਰੀ ਤੇ ਘਰ ਹੈ। ਪਿੰਡ 'ਚ ਜਾਤ ਅੱਡ ਹੁੰਦਿਆਂ ਘਰ ਵਾਲੇ ਉਹਨਾਂ ਦਾ ਵਿਆਹ ਨਹੀਂ ਕਰਨਗੇ। ਸ਼ਹਿਰ ਜਾ ਜਾ ਉਹ ਵਿਆਹ ਕਰਵਾ ਲੈਣਗੇ ਤੇ ਮੌਜ ਨਾਲ ਜ਼ਿੰਦਗੀ ਬਤੀਤ ਕਰਨਗੇ। ਮੁੰਡੇ ਨੇ ਅਜਿਹੀਆਂ ਬਹੁਤ ਫ਼ਿਲਮਾਂ ਦੇਖੀਆਂ ਸੀ, ਜਿਨ੍ਹਾਂ 'ਚ ਵਿਲਨ ਕਿਸੇ ਸਿੱਧੀ ਜਿਹੀ ਕੁੜੀ ਨੂੰ ਸ਼ਹਿਰ ਲੈ ਆਉਂਦਾ ਏ ਤੇ ਫਿਰ ਉਸਨੂੰ ਬੱਸ ਫਿਰ ਕੀ? ਇਹ ਸਾਰਾ ਪ੍ਰੋਗਰਾਮ ਬਣਾ ਉਹ ਕੁੜੀ ਨੂੰ ਪਿੰਡੋਂ ਨਸਾ ਕਲਕੱਤੇ ਲੈ ਆਇਆ ਤੇ ਕਰੀਨਾ ਬਾਈ ਦੇ ਕੋਠੇ 'ਤੇ ਇਹ ਕਹਿ ਪੰਜਾਹ ਹਜ਼ਾਰ 'ਚ ਵੇਚ ਗਿਆ ਕਿ ਉਹ ਸ਼ਾਮੀਂ ਕੰਮ ਤੋਂ ਆ ਕੇ ਉਹਨੂੰ ਆਪਣੇ ਕਮਰੇ 'ਚ ਲੈ ਜਾਏਗਾ। ਕੁੜੀ ਨੇ ਉਹਦਾ ਇੰਤਜ਼ਾਰ ਕੀਤਾ, ਪਰ ਉਹ ਕਦੇ ਨਹੀਂ ਮੁੜਿਆ। ਕੁੜੀ ਨੇ ਪਹਿਲਾਂ ਕਾਫ਼ੀ ਵਿਰੋਧ ਕੀਤਾ, ਪਰ ਮਜਬੂਰ ਹੋ ਕੇ ਇਸ ਧੰਦੇ 'ਚ ਪੈ ਗਈ। ਅਬਦੁਲ ਨੂੰ ਉਹ ਕੁੜੀ ਚੰਗੀ ਲੱਗਣ ਲੱਗੀ। ਉਹ ਕਿੰਨਾ-ਕਿੰਨਾ ਚਿਰ ਬੈਠਾ ਉਹਦੀਆਂ ਗੱਲਾਂ ਕਰਦਾ ਰਹਿੰਦਾ। ਕਈ ਵਾਰ ਉਸ ਕੋਲ ਕੋਈ ਅਮੀਰ ਗਾਹਕ ਵੀ ਲੈ ਆਉਂਦਾ। ਉਹ ਕੁੜੀ ਕੋਲੋਂ ਆਪਣੀ ਕਮਿਸ਼ਨ ਵੀ ਨਾ ਲੈਂਦਾ। ਇੱਕ ਦਿਨ ਅਬਦੁਲ ਕੋਲੋਂ ਗ਼ਲਤੀ ਹੋ ਗਈ। ਉਹਨੇ ਕੁੜੀ ਨੂੰ ਇਹ ਕਹਿ ਦਿੱਤਾ ਕਿ ਉਹ ਉਹਨੂੰ ਪਿਆਰ ਕਰਦਾ ਏ ਤੇ ਉਹ ਉਹਨੂੰ ਆਪਣੀ ਬੇਗਮ ਬਣਾਉਣੀ ਚਾਹੁੰਦਾ ਏ। ਇਹ ਸੁਣਦਿਆਂ ਪਤਾ ਨਹੀਂ ਉਹ ਕੁੜੀ ਨੂੰ ਕੀ ਹੋ ਗਿਆ, ਉਹਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਉਹਨੂੰ ਪਿੰਡ ਦਾ ਉਹ ਬੰਦਾ ਚੇਤੇ ਆ ਗਿਆ ਜਿਹੜਾ ਪਿਆਰ ਦਾ ਝਾਂਸਾ ਦੇ ਕੇ ਉਹਨੂੰ ਪਿੰਡੋਂ ਨਸਾ ਕਲਕੱਤੇ ਦੇ ਰੰਡੀ ਬਾਜ਼ਾਰ ਵਿੱਚ ਪੰਜਾਹ ਹਜ਼ਾਰ ਰੁਪਏ ਵਿੱਚ ਵੇਚ ਗਿਆ ਸੀ। ਕੁੜੀ ਨੇ ਇੱਕ ਵਾਰ ਅਬਦੁਲ ਦੇ ਮੂੰਹ ਵੱਲ ਵੇਖਿਆ ਤੇ ਫਿਰ ਖਾ ਥੂਹ ਕਰਕੇ ਧਰਤੀ 'ਤੇ ਥੁੱਕ ਦਿੱਤਾ। ਉਸ ਵੇਲੇ ਤਾਂ ਅਬਦੁਲ ਕੁਝ ਨਾ ਬੋਲਿਆ, ਪਰ ਉਹ ਆਪਣੀ ਬੇਇੱਜ਼ਤੀ ਆਪਣੇ ਨਾਲ ਹੀ ਲੈਂਦਾ ਆਇਆ। ਇੱਕ ਦਿਨ ਮੌਕਾ ਵੇਖ ਕੇ ਉਹਨੇ ਕੁੜੀ ਦੀ ਸੰਘੀ ਘੋਟੋ ਨੂੰ ਮਾਰ ਦਿੱਤਾ ਤੇ ਨੱਸ ਕੇ ਦਿੱਲੀ ਆ ਗਿਆ। ਰੰਡੀ ਦਾ ਕਤਲ ਸੀ, ਪੁਲਿਸ ਨੇ ਵੀ ਬਹੁਤਾ ਨਹੀਂ ਗੌਲਿਆ। ਫਿਰ ਰੰਡੀ ਬਾਜ਼ਾਰ 'ਚ ਅਜਿਹਾ ਕੁਝ ਹੋ ਜਾਣਾ ਕੋਈ ਨਵੀਂ ਗੱਲ ਨਹੀਂ ਸੀ। ਦਿੱਲੀ ਆ ਅਬਦੁਲ ਨੇ ਦਲਾਲੀ ਦਾ ਧੰਦਾ ਸ਼ੁਰੂ ਕਰ ਦਿੱਤਾ। ਉਹਨਾਂ ਗੱਲਾਂ ਨੂੰ ਅੱਜ ਦਸ ਵਰ੍ਹੇ ਹੋ ਗਏ ਨੇ। ਨਾ ਤਾਂ ਮੁੜ ਕੇ ਕਲਕੱਤੇ ਗਿਆ ਤੇ ਨਾ ਹੀ ਕਿਸੇ ਨੇ ਉਹਦੀ ਖੋਜ ਕੀਤੀ। ਅਬਦੁਲ ਅਜੇ ਵੀ ਬਾਜ਼ਾਰ 'ਚ ਦੁਕਾਨ ਦੇ ਥੜ੍ਹੇ 'ਤੇ ਬੈਠਾ ਸੀ। ਉਹਦੇ ਮਨ 'ਚ ਇੱਕੋ ਸੋਚ ਸੀ ਕਿ ਚੰਪਾ ਬਾਈ ਨੇ ਉਸ ਨਾਲ ਇਸ ਤਰ੍ਹਾਂ ਕਿਉਂ ਕੀਤਾ? ਜਦੋਂ ਅਬਦੁਲ ਪਹਿਲੀ ਵਾਰੀ ਚੰਪਾ ਬਾਈ ਦੇ ਕੋਠੇ ਗਿਆ ਸੀ ਤਾਂ ਉਹ ਕਮਰੇ ਤੋਂ ਬਾਹਰ ਬਰਾਂਡੇ 'ਚ ਬੈਠੀ ਸੁਪਾਰੀ ਕੱਟ ਰਹੀ ਸੀ। "ਕੀ ਹੈ?" ਉਹਨੂੰ ਵੇਖ ਚੰਪਾ ਬਾਈ ਨੇ ਰੰਡੀਆਂ ਦੀ ਭਾਸ਼ਾ 'ਚ ਪੁੱਛਿਆ।
ਇੱਕ ਵਾਰੀ ਤਾਂ ਇਹ ਦੋ ਸ਼ਬਦ ਸੁਣ ਅਬਦੁਲ ਡਰ ਜਿਹਾ ਗਿਆ, ਪਰ ਛੇਤੀ ਆਪਣੇ ਆਪ 'ਤੇ ਕਾਬੂ ਪਾ ਥਥਲਾਉਂਦੀ ਆਵਾਜ਼ 'ਚ ਬੋਲਿਆ, "ਮੈਂ ਅਬਦੁਲ ਆਂ ਬੀਬੀ। ਬੱਸ ਤੁਹਾਡੇ ਜਿਹੇ ਚੰਗੇ ਲੋਕਾਂ ਕਰਕੇ ਪਿਛਲੇ ਦਸ ਸਾਲਾਂ ਤੋਂ ਇਸ ਬਾਜ਼ਾਰ 'ਚ ਦਿਨ ਕੱਟ ਰਿਹਾ ਹਾਂ।" ਇਹ ਆਖ ਉਹਨੇ ਚੰਪਾ ਬਾਈ ਦੇ ਪੈਰਾਂ ਨੂੰ ਹੱਥ ਲਾਇਆ। ਚੰਪਾ ਬਾਈ ਦੀ ਰੰਡੀਆਂ ਵਾਲੀ ਭਾਸ਼ਾ ਬਦਲ ਕੇ ਇੱਕ ਸਧਾਰਨ ਔਰਤ ਦੀ ਭਾਸ਼ਾ ਬਣ ਗਈ, "ਬਹਿ ਜਾ, ਮੂਹੜਾ ਖਿੱਚ।" ਚੰਪਾ ਬਾਈ ਦੇ ਨੇੜੇ ਬਹਿ ਗਿਆ। ਫਿਰ ਨਕਲੀ ਗੱਲ ਬਣਾ ਆਪਣੇ ਬਾਰੇ ਦੱਸਣ ਲੱਗਾ, ਕਿਵੇਂ ਉਹਦੀ ਮਾਂ ਨੇ ਉਹਨੂੰ ਹਰਾਮ ਦਾ ਜਾਣ ਕੇ ਕੂੜੇਦਾਨ 'ਚ ਸੁੱਟ ਦਿੱਤਾ ਸੀ। ਇਹ ਤਾਂ ਉਸ ਬੁੱਢੀ ਔਰਤ ਦਾ ਅਹਿਸਾਨ ਮੰਨਦਾ ਜਿਹਨੇ ਉਹਨੂੰ ਕੂੜੇਦਾਨ 'ਚੋਂ ਬਾਹਰ ਕੱਢਿਆ, ਮਾਂ ਤੋਂ ਵੀ ਵੱਧ ਪਿਆਰ ਦੇ ਕੇ ਪਾਲਿਆ ਤੇ ਵੱਡਾ ਕੀਤਾ। ਬੋਲਦਿਆਂ ਉਹਨੇ ਆਵਾਜ਼ ਅਜਿਹੀ ਬਣਾ ਲਈ ਕਿ ਸੁਣਨ ਵਾਲੇ ਦਾ ਮਨ ਆਪੇ ਪਿਘਲ ਜਾਏ। ਚੰਪਾ ਬਾਈ ਦੇ ਕੋਠੇ 'ਤੇ ਉਹਦਾ ਪਹਿਲਾ ਦਿਨ ਬਹੁਤ ਕਾਮਯਾਬੀ ਭਰਿਆ ਸੀ। ਜਦੋਂ ਆਪਣੀ ਕਹਾਣੀ ਸੁਣਾ ਰਿਹਾ ਸੀ ਤਾਂ ਚੰਪਾ ਬਾਈ ਨਾਲ ਉਹਦੇ ਮੋਢੇ ਦਾ ਸਹਾਰਾ ਲਈ ਬੈਠੀ ਉਹਦੀ ਜਵਾਨ ਧੀ ਰੇਸ਼ਮਾ ਵੀ ਇੱਕ ਟੱਕ ਉਸ ਵੱਲ ਵੇਖਦੀ ਰਹੀ ਸੀ। ਦੋ-ਤਿੰਨ ਦਿਨਾਂ 'ਚ ਹੀ ਉਹਨੂੰ ਪਤਾ ਲੱਗ ਗਿਆ ਸੀ ਕਿ ਚੰਪਾ ਬਾਈ ਨਾਲ ਉਹਦੀ ਜਵਾਨ ਹੋ ਚੱਲੀ ਧੀ ਰੇਸ਼ਮਾ ਵੀ ਧੰਦਾ ਕਰਦੀ ਸੀ। ਇਹਨਾਂ ਦਿਨਾਂ 'ਚ ਹੀ ਅਬਦੁਲ ਤਿੰਨ-ਚਾਰ ਅਮੀਰ ਗਾਹਕ ਵੀ ਉਹਨਾਂ ਤੀਕ ਪਹੁੰਚਾ ਚੁੱਕਾ ਸੀ ਤੇ ਫਿਰ ਉਹਨੇ ਦਲਾਲੀ ਵੀ ਨਹੀਂ ਸੀ ਲਈ। ਜਦੋਂ ਅਬਦੁਲ ਦੀ ਉਸ ਘਰ 'ਤੇ ਪੂਰੀ ਧਾਕ ਜੰਮ ਗਈ, ਚੰਪਾ ਬਾਈ ਨੂੰ ਵੀ ਉਹ ਚੰਗਾ ਲੱਗਣ ਲੱਗਾ ਸੀ। ਪਰ ਅਬਦੁਲ ਲਈ ਹੈਰਾਨੀ ਵਾਲੀ ਇਹ ਗੱਲ ਜ਼ਰੂਰ ਸੀ ਕਿ ਜਦੋਂ ਚੰਪਾ ਬਾਈ ਤੇ ਉਹਦੀ ਵੱਡੀ ਧੀ ਰੇਸ਼ਮਾ ਧੰਦਾ ਕਰਦੀਆਂ ਨੇ ਤਾਂ ਛੋਟੀ ਧੀ ਨਗੀਨਾ ਕਿਉਂ ਕਾਲਜ ਪੜ੍ਹਦੀ ਸੀ? ਉਹ ਕੋਠੇ 'ਤੇ ਕਿਉਂ ਨਹੀਂ ਸੀ ਬਹਿੰਦੀ? ਕਿਉਂ ਧੰਦਾ ਨਹੀਂ ਸੀ ਕਰਦੀ? ਅਜਿਹੇ ਕਈ ਸਵਾਲ ਅਬਦੁਲ ਦੇ ਮਨ ਵਿੱਚ ਸਨ, ਜਦੋਂ ਇੱਕ ਦਿਨ ਅਬਦੁਲ ਨੇ ਚੰਪਾ ਬਾਈ ਕੋਲੋਂ ਉਹਦੇ ਰੰਡੀ ਬਣਨ ਦਾ ਕਾਰਨ ਪੁੱਛਿਆ। ਪਹਿਲਾਂ ਤਾਂ ਖਾਸਾ ਚਿਰ ਉਹ ਕੁਝ ਬੋਲੀ ਹੀ ਨਹੀਂ। ਉਹਨੇ ਅਬਦੁਲ ਦੇ ਪੁੱਛੇ ਗਏ ਸਵਾਲ 'ਤੇ ਅੱਖਾਂ ਇੰਜ ਬੰਦ ਕਰ ਲਈਆਂ ਜਿਵੇਂ ਬੀਤੇ ਦਿਨਾਂ ਨੂੰ ਆਪਣੇ ਮਨ ਨੇੜੇ ਲਿਆ ਯਾਦ ਕਰ ਰਹੀ ਹੋਵੇ। ਅਬਦੁਲ ਦੇ ਸਵਾਲ 'ਤੇ ਉਹਨੇ ਇਸ ਤਰ੍ਹਾਂ ਬੋਲਣਾ ਸ਼ੁਰੂ ਕੀਤਾ, "ਮੈਂ, ਰੇਸ਼ਮਾ, ਨਗੀਨਾ ਤੇ ਇਹਨਾਂ ਦੇ ਅੱਬਾ ਪੀਰ ਮੁਹੱਲੇ 'ਚ ਰਹਿੰਦੇ ਸੀ। ਇਹਨਾਂ ਦਾ ਅੱਬਾ ਮੁਹੰਮਦ ਅਲੀ ਬਹੁਤ ਵਧੀਆ ਇਨਸਾਨ ਸੀ। ਮੰਡੀ 'ਚ ਸਬਜ਼ੀ ਦੀ ਦੁਕਾਨ ਲਾਉਂਦਾ ਸੀ। ਛੋਟੀ ਨਗੀਨਾ ਤੋਂ ਬਾਅਦ ਅੱਲ੍ਹਾ ਨੇ ਦੋ ਮੁੰਡੇ ਵੀ ਦਿੱਤੇ, ਪਰ ਜਿਵੇਂ ਦਿੱਤੇ ਉਸੇ ਤਰ੍ਹਾਂ ਖੋਹ ਲਏ ਸੀ। ਇਹਨਾਂ ਦੇ ਅੱਬਾ ਨੂੰ ਉਹਨਾਂ ਦਾ ਅਜਿਹਾ ਗ਼ਮ ਲੱਗਾ ਕਿ ਇਸ ਤੋਂ ਬਾਅਦ ਤਾਂ ਉਹਨਾਂ ਘਰ 'ਚ ਹੋਰ ਬੱਚਾ ਆਉਣ ਹੀ ਨਾ ਦਿੱਤਾ। ਇਹਨੂੰ ਅੱਲ੍ਹਾ ਦੀ ਰਜ਼ਾ ਮੰਨ ਕੇ ਦੋਵੇਂ ਧੀਆਂ ਨੂੰ ਚੰਗੀ ਤਰ੍ਹਾਂ ਪਾਲਣਾ ਸ਼ੁਰੂ ਕਰ ਦਿੱਤਾ। ਉਹਨਾਂ ਨਾਲ ਦੁਕਾਨ 'ਤੇ ਇੱਕ ਹੋਰ ਬੰਦਾ ਵੀ ਕੰਮ ਕਰਦਾ ਸੀ। ਉਹਦਾ ਨਾਂ, ਹਾਂ ਯਾਦ ਆਇਆ, ਸ਼ਾਇਦ ਕਾਸਿਮ ਸੀ। ਅਸੀਂ ਬਹੁਤ ਖੁਸ਼ੀ-ਖੁਸ਼ੀ ਆਪਣਾ ਪਰਿਵਾਰ ਪਾਲ ਰਹੇ ਸੀ। ਇਹਨਾਂ ਦਾ ਅੱਬਾ ਆਪਣੀਆਂ ਬੱਚੀਆਂ ਨੂੰ ਬਹੁਤ ਪਿਆਰ ਕਰਦਾ ਸੀ। ਕਾਸਿਮ ਇਹਨਾਂ ਕੋਲੋਂ ਉਮਰ 'ਚ ਥੋੜ੍ਹਾ ਛੋਟਾ ਸੀ ਤੇ ਮੈਨੂੰ ਭਾਬੀ ਕਹਿ ਕੇ ਬੁਲਾਉਂਦਾ ਸੀ। ਪਰ ਫਿਰ ਇੱਕ ਦਿਨ ਸਾਡੇ 'ਤੇ ਅੱਲ੍ਹਾ ਦੇ ਕਹਿਰ ਦੀ ਬਿਜਲੀ ਆ ਡਿੱਗੀ। ਉਹ ਸਵੇਰੇ ਘਰੋਂ ਚਾਹ ਪੀ ਕੇ ਦੁਕਾਨ 'ਤੇ ਗਏ। ਮੈਨੂੰ ਤਾਂ ਉਹਨਾਂ ਦਾ ਹਮੇਸ਼ਾ ਲਈ ਚਲੇ ਜਾਣ ਦਾ ਹੀ ਪਤਾ ਲੱਗਾ। ਕਾਸਿਮ ਨੇ ਆ ਕੇ ਮਨਹੂਸ ਖ਼ਬਰ ਸੁਣਾਈ ਕਿ ਉਹਨਾਂ ਦੇ ਸੀਨੇ 'ਚ ਦਰਦ ਉੱਠਿਆ।
ਤੇ ਉਹ ਕੁਝ ਕਹਿ ਵੀ ਨਹੀਂ ਸਕੇ। ਕਹਾਣੀ ਦੇ ਇੱਥੇ ਪਹੁੰਚਣ 'ਤੇ ਚੰਪਾ ਬਾਈ ਉਦਾਸ ਹੋ ਗਈ ਸੀ। ਪਾਸ ਬੈਠੇ ਅਬਦੁਲ ਨੇ ਉਹਦੀਆਂ ਅੱਖਾਂ 'ਚ ਨਮੀ ਵੇਖੀ। ਮਾਂ ਦੇ ਮੋਢੇ ਦਾ ਸਹਾਰਾ ਲਈ ਬੈਠੀ ਉਹਦੀ ਵੱਡੀ ਧੀ ਦੀਆਂ ਅੱਖਾਂ 'ਚ ਵੀ ਪਾਣੀ ਭਰ ਆਇਆ ਸੀ। ਮਾਹੌਲ ਇੰਨਾ ਗ਼ਮਗੀਨ, ਉਦਾਸ ਹੋ ਗਿਆ ਜਿਵੇਂ ਮੁਹੰਮਦ ਅਲੀ ਇੱਕ ਵਾਰ ਫਿਰ ਮਰ ਗਿਆ ਸੀ। ਪਹਿਲਾਂ ਤਾਂ ਇਹਨਾਂ ਦੇ ਹੁੰਦਿਆਂ ਕਾਸਿਬ ਕਦੇ-ਕਦਾਈਂ ਸਾਡੇ ਘਰ ਆਇਆ ਕਰਦਾ ਸੀ, ਪਰ ਇਹਨਾਂ ਦੀ ਮੌਤ ਤੋਂ ਬਾਅਦ ਤਾਂ ਉਹਦੇ ਚੱਕਰ ਵਧਦੇ ਗਏ ਸੀ। ਉਹਨੇ ਇਹਨਾਂ ਦੀ ਮੌਤ ਤੋਂ ਅਗਲੇ ਦਿਨ ਹੀ ਕਹਿ ਦਿੱਤਾ ਸੀ ਕਿ ਭਾਬੀ ਜੀ, ਤੁਸੀਂ ਫ਼ਿਕਰ ਨਾ ਕਰੋ, ਮੈਂ ਹਾਂ, ਆਪੇ ਸੰਭਾਲ ਲਾਂਗਾ। ਇਹ ਘਰ ਮੇਰਾ ਆਪਣਾ, ਤੁਸੀਂ ਮੇਰੇ ਆਪਣੇ ਹੋ। ਅੱਲਾ ਮੈਨੂੰ ਹਿੰਮਤ ਦੇਵੇ, ਮੈਂ ਤੁਹਾਡੇ ਸਾਰੇ ਦੁੱਖ ਵੰਡ ਲਵਾਂਗਾ। ਮੇਰਾ ਦੁੱਖ ਨਾਲ ਭਰਿਆ ਅੰਦਰ ਇਹ ਸਭ ਸੁਣ ਕੇ ਜਿਵੇਂ ਹੌਲਾ ਹੋ ਗਿਆ ਸੀ। ਅੱਲਾ ਨੇ ਇੱਕ ਨੇਕ ਇਨਸਾਨ ਨੂੰ ਫਰਿਸ਼ਤਾ ਬਣਾ ਮਦਦ ਲਈ ਸਾਡੇ ਘਰ ਜੋ ਭੇਜ ਦਿੱਤਾ ਸੀ। ਮੇਰੇ ਮਨ 'ਚ ਇਹ ਗੱਲ ਆਉਂਦਿਆਂ ਹੀ ਫਿਰ ਅਸੀਂ ਵੀ ਉਹਨੂੰ ਘਰ ਦਾ ਹੀ ਸਮਝਣ ਲੱਗ ਪਏ ਸੀ। ਉਹ ਸ਼ਾਮੀਂ ਦੁਕਾਨੋਂ ਆ ਕਿੰਨਾ-ਕਿੰਨਾ ਚਿਰ ਮੇਰੀਆਂ ਧੀਆਂ ਨਾਲ ਗੱਲਾਂ ਕਰਦਾ ਰਹਿੰਦਾ। ਵੱਡੀ ਉਸ ਵੇਲੇ ਅਜੇ ਸਕੂਲ ਪੜ੍ਹਦੀ ਸੀ, ਛੋਟੀ ਤਾਂ ਖਾਸੀ ਛੋਟੀ ਸੀ। ਉਹਨੂੰ ਕਈ ਵਾਰੀ ਮੌਕਾ ਮਿਲਦਾ, ਮੇਰਾ ਹੱਥ ਫੜ ਕਹਿ ਦਿੰਦਾ, ਮੈਂ ਹਾਂ ਭਾਬੀ, ਤੁਸੀਂ ਮੈਨੂੰ ਉਹਨਾਂ ਦੀ ਥਾਂ 'ਤੇ ਸਮਝੋ, ਮੈਂ ਸਭ ਕੁਝ ਕਰਾਂਗਾ ਤੁਹਾਡੇ ਲਈ। ਮੈਂ ਸੋਚਦੀ, ਇਹ ਨੇਕ ਬੰਦਾ ਸਾਡੇ ਦੁੱਖ ਨੂੰ ਆਪਣਾ ਦੁੱਖ ਸਮਝਦਾ ਹੋਇਆ ਉਸਦਾ ਹਿੱਸੇਦਾਰ ਬਣ ਗਿਆ ਹੈ। ਅੱਗੇ ਉਹ ਸ਼ਾਮੀਂ ਅਕਸਰ ਦੁਕਾਨੋਂ ਆਉਂਦਾ ਹੋਇਆ ਸਾਡੇ ਘਰ ਰੁਕਿਆ ਕਰਦਾ ਸੀ। ਉਸ ਵੇਲੇ ਰੇਸ਼ਮਾ ਤੇ ਨਗੀਨਾ ਘਰ ਹੀ ਹੁੰਦੀਆਂ ਸੀ। ਉਹ ਘਰ ਦੇ ਰਾਸ਼ਨ ਦਾ ਇੰਤਜ਼ਾਮ ਕਰਦਾ, ਬੱਚਿਆਂ ਦੀ ਸਕੂਲ ਦੀ ਫੀਸ, ਘਰ ਦਾ ਸਾਰਾ ਖਰਚ ਉਹੀ ਚਲਾਉਂਦਾ। ਉਹ ਮੈਨੂੰ ਵੀ ਘਰ ਦੀਆਂ ਕਈ ਜ਼ਰੂਰੀ ਚੀਜ਼ਾਂ ਖਰੀਦਣ ਲਈ ਪੈਸੇ ਦੇ ਦਿੰਦਾ। ਫਿਰ ਇੱਕ ਦਿਨ ਚੰਪਾ ਬਾਈ ਕਹਾਣੀ ਸੁਣਾਉਂਦੀ ਚੁੱਪ ਕਰ ਗਈ। ਇੱਕ ਸੋਚ ਜਿਹੀ ਵਿੱਚ ਖੋ ਗਈ। ਉਹ ਜਿਵੇਂ ਅਬਦੁਲ ਨੂੰ ਲੱਗਾ ਜਿਵੇਂ ਇੱਕ ਦਿਨ ਜ਼ਰੂਰ ਕੁਝ ਅਜਿਹਾ ਹੋਇਆ ਹੋਏਗਾ ਜਿਹਨੂੰ ਦੱਸਦਿਆਂ ਚੰਪਾ ਬਾਈ ਨੂੰ ਬਹੁਤ ਔਖ ਮਹਿਸੂਸ ਹੋ ਰਹੀ ਹੈ। ਕੁਝ ਚਿਰ ਚੁੱਪ ਰਹਿ ਬੋਲਣ ਲੱਗੀ, ਫਿਰ ਇੱਕ ਦਿਨ ਉਹ ਦਸ ਵਜੇ ਸਾਡੇ ਘਰ ਆ ਗਿਆ। ਬੱਚੀਆਂ ਉਸ ਵੇਲੇ ਸਕੂਲ ਗਈਆਂ ਸੀ। ਉਹਨੂੰ ਵੇਖ ਮੈਂ ਸਮਝੀ ਐਵੇਂ ਹੀ ਘਰ ਆ ਗਿਆ। ਮੇਰੇ ਮਨ 'ਚ ਕੋਈ ਵੀ ਮਾੜਾ ਖ਼ਿਆਲ ਨਹੀਂ ਸੀ ਉਸ ਬਾਰੇ। ਮੇਰਾ ਮੱਥਾ ਬਹੁਤ ਦੁਖ ਰਿਹਾ ਭਾਬੀ। ਐਨਾ ਆਖ ਉਹ ਮੰਜੇ 'ਤੇ ਲੰਬਾ ਪੈ ਗਿਆ। ਮੈਂ ਉਹਦੇ ਮੱਥੇ 'ਤੇ ਹੱਥ ਧਰ ਦੇਖਿਆ। ਮੈਂ ਕਿਹਾ, ਕਿਤੇ ਤਾਪ ਤਾਂ ਨਹੀਂ ਚੜ੍ਹਿਆ, ਪਰ ਉਹ ਤਾਂ ਬਿਲਕੁਲ ਠੀਕ ਲੱਗਿਆ ਮੈਨੂੰ। ਜਦੋਂ ਮੈਂ ਉਹਦੇ ਮੱਥੇ 'ਤੇ ਹੱਥ ਧਰਿਆ ਤਾਂ ਉਹਨੇ ਆਪਣੇ ਸੱਜੇ ਹੱਥ ਨਾਲ ਮੇਰੇ ਹੱਥ ਨੂੰ ਦਬਾ ਦਿੱਤਾ। ਪਹਿਲਾਂ ਤਾਂ ਮੈਂ ਕੁਝ ਨਾ ਸਮਝੀ, ਪਰ ਫਿਰ ਇੱਕ ਗੱਲ, ਭਾਬੀ ਤੂੰ ਮੇਰੇ ਕੋਲ ਬਹਿ ਜਾ। ਐਨਾ ਆਖ ਉਹਨੇ ਮੇਰਾ ਹੱਥ ਫੜ ਮੈਨੂੰ ਮੰਜੇ 'ਤੇ ਬਿਠਾ ਲਿਆ। ਮੈਂ ਕਮਜ਼ੋਰ ਔਰਤ ਉਹਦੇ ਅਹਿਸਾਨਾਂ ਦੇ ਭਾਰ ਹੇਠ ਦੱਬੀ ਹੋਈ ਹੋਰ ਕਰ ਵੀ ਕੀ ਸਕਦੀ ਸੀ। ਮੇਰੇ ਆਪਣੇ ਵਜੂਦ ਤੋਂ ਅੱਗੇ ਮੇਰੀਆਂ ਦੋ ਜਵਾਨ ਹੁੰਦੀਆਂ ਜਾ ਰਹੀਆਂ ਧੀਆਂ ਜੋ ਖੜੋਤੀਆਂ ਸਨ। ਅੱਧੇ ਘੰਟੇ ਬਾਅਦ ਉਹ ਮੇਰੀ ਇੱਜ਼ਤ ਦੀਆਂ ਧੱਜੀਆਂ ਉਡਾ ਕੇ ਦੁਕਾਨ 'ਤੇ ਚਲਾ ਗਿਆ। ਮੈਂ ਵੀ ਚੁੱਪ ਕਰਕੇ ਰਹਿ ਗਈ। ਆਪਣੀਆਂ ਧੀਆਂ ਨਾਲ ਇਹ ਗੱਲ ਸਾਂਝੀ ਨਾ ਕਰ ਸਕੀ, ਇਹੋ ਸੋਚ ਕੇ ਹੀ ਚਲੋ ਮੈਨੂੰ ਵੀ ਤਾਂ ਇੱਕ ਮਰਦ ਦਾ ਸਹਾਰਾ ਚਾਹੀਦਾ ਹੀ ਆ, ਜਿਹੜਾ ਮੇਰੀਆਂ ਜਵਾਨ ਹੁੰਦੀਆਂ ਜਾ ਰਹੀਆਂ ਧੀਆਂ ਦੀ ਰਖਵਾਲੀ ਕਰੇਗਾ। ਬਸ ਉਸ ਤੋਂ ਬਾਅਦ ਜਦੋਂ ਬੱਚੀਆਂ ਸਕੂਲ ਚਲੇ ਜਾਂਦੀਆਂ, ਉਹ ਦੁਕਾਨੋਂ ਆਉਂਦਾ, ਕੁੰਡੀ ਚਾੜ੍ਹ ਅੱਧਾ ਪੌਣਾ ਘੰਟਾ ਮੇਰੇ ਸਰੀਰ ਨਾਲ ਖੇਡ ਦੁਕਾਨ 'ਤੇ ਵਾਪਸ ਮੁੜ ਜਾਂਦਾ। ਮੈਂ ਬੇਵੱਸ ਔਰਤ ਇਹ ਸਭ ਸਹਿਣ ਕਰਦੀ ਚਲੀ ਜਾਂਦੀ। ਸਾਡੇ ਦਿਨ ਹੁਣ ਹੋਰ ਸੁਖਾਲੇ ਹੋ ਗਏ। ਇਹਦੇ ਬਦਲੇ 'ਚ ਹੁਣ ਘਰ 'ਚ ਕਿਸੇ ਚੀਜ਼ ਦੀ ਘਾਟ ਨਹੀਂ ਸੀ ਰਹੀ। ਮੇਰੇ ਲਈ ਨਵੇਂ ਸੂਟ, ਬੱਚਿਆਂ ਲਈ ਕੱਪੜੇ, ਸਾਨੂੰ ਨਾਲ ਲੈ ਬਾਹਰ ਘੁੰਮਣ ਜਾਣਾ, ਫਿਲਮਾਂ ਵੇਖਣੀਆਂ, ਹੋਰ ਅਜਿਹੇ ਕਿੰਨੇ ਹੀ ਸੁੱਖ ਜਿਹੜੇ ਮੇਰੀ ਦੇਹ ਦੇ ਬਦਲੇ ਸਾਨੂੰ ਮਿਲਣ ਲੱਗੇ ਸੀ। ਭਾਵੇਂ ਮੁਹੱਲੇ ਦੀਆਂ ਇੱਕ ਦੋ ਔਰਤਾਂ ਨੂੰ ਇਹ ਸਭ ਹੁੰਦਾ ਵੇਖ ਮੂੰਹ ਵੀ ਖੋਲ੍ਹੇ, ਪਰ ਫੇਰ ਆਪੇ ਬੰਦ ਕਰ ਲਏ। ਸਾਰਾ ਕੁਝ ਨਿਯਮ ਨਾਲ ਤੁਰਨ ਲੱਗਾ। ਪਰ ਇੱਕ ਦਿਨ। ਬੋਲਦੀ ਚੰਪਾ ਬਾਈ ਫੇਰ ਚੁੱਪ ਕਰ ਗਈ। ਸ਼ਾਇਦ ਫੇਰ ਕੋਈ ਔਖੀ ਗੱਲ ਸੀ, ਜਿਹੜੀ ਉਹ ਦੱਸਣ ਤੋਂ ਪਹਿਲਾਂ ਬਹੁਤ ਤਕਲੀਫ਼ ਮਹਿਸੂਸ ਕਰ ਰਹੀ ਸੀ। ਪਰ ਬਹੁਤ ਚਿਰ ਚੁੱਪ ਨਾ ਰਹਿ ਰਹਿ ਅੱਗੇ ਕਹਿਣ ਲੱਗੀ, ਉਹ ਇੱਕ ਦਿਨ ਆਪਣੇ ਨਾਲ ਇੱਕ ਹੋਰ ਪੁਰਸ਼ ਨੂੰ ਲੈ ਆਇਆ। ਭਾਬੀ, ਇਹ ਮੇਰਾ ਦੋਸਤ ਹੈ, ਇੱਧਰੋਂ ਲੰਘਿਆ ਜਾ ਰਿਹਾ ਸੀ। ਮੈਂ ਕਿਹਾ ਆ ਤੈਨੂੰ ਭਾਬੀ ਦੇ ਹੱਥ ਦੀ ਚਾਹ ਪਿਲਾਵਾਂ। ਭਾਵੇਂ ਇੱਕ ਵਾਰੀ ਤਾਂ ਇਹ ਸਭ ਹੋਣਾ ਮੈਨੂੰ ਚੰਗਾ ਨਹੀਂ ਲੱਗਾ, ਪਰ ਮੈਂ ਔਰਤ ਜਾਤ ਐਵੇਂ ਹੀ ਉਹਦੀ ਗੱਲ 'ਚ ਆ ਗਈ। ਮੈਂ ਚੁੱਲ੍ਹੇ 'ਤੇ ਚਾਹ ਚਾੜ੍ਹ ਦਿੱਤੀ। ਬੱਚੀਆਂ ਉਸ ਵੇਲੇ ਸਕੂਲ ਗਈਆਂ ਸੀ। ਉਹ ਬਾਜ਼ਾਰੋਂ ਬਰਫ਼ੀ ਲਿਆਉਣ ਦਾ ਆਖ ਉਸ ਪੁਰਸ਼ ਨੂੰ ਇਕੱਲਾ ਮੇਰੇ ਕੋਲ ਛੱਡ ਬਾਹਰ ਚਲਾ ਗਿਆ। ਜਾਂਦਾ ਹੋਇਆ ਬਾਹਰੋਂ ਬੂਹੇ ਦੀ ਕੁੰਡੀ ਚਾੜ੍ਹ ਗਿਆ। ਜਦੋਂ ਅੱਧੇ ਘੰਟੇ ਬਾਅਦ ਬਰਫ਼ੀ ਲੈ ਕੇ ਵਾਪਸ ਮੁੜਿਆ ਤਾਂ ਅੱਗ 'ਤੇ ਧਰੇ ਪਤੀਲੇ ਦਾ ਪਾਣੀ ਸੁੱਕ ਪਤੀਲਾ ਅੰਦਰੋਂ ਬਿਲਕੁਲ ਸੜ ਗਿਆ ਸੀ ਤੇ ਉਹ ਪੁਰਸ਼ ਮੰਜੇ 'ਤੇ ਬੈਠਾ ਸਿਗਰਟ ਪੀ ਰਿਹਾ ਸੀ। ਇਹ ਤੋਂ ਬਾਅਦ ਤਾਂ ਉਹ ਰੋਜ਼ ਦਾ ਹੀ ਕੰਮ ਹੋ ਗਿਆ ਉਸ ਲਈ। ਨਾਲ ਕੋਈ ਨਾ ਕੋਈ ਨਵਾਂ ਪੁਰਸ਼ ਆਉਂਦਾ ਰਹਿੰਦਾ। ਮੈਂ ਵੀ ਇਹਨੂੰ ਅੱਲ੍ਹਾ ਦੀ ਮਾਰ ਸਮਝਦੀ ਸਹਿਣ ਕਰਦੀ ਚਲੀ ਗਈ। ਮੈਨੂੰ ਇੱਕ ਦੋ ਵਾਰ ਇਸ ਤਰ੍ਹਾਂ ਵੀ ਲੱਗਾ ਜਿਵੇਂ ਉਸ ਨਾਲ ਆਏ ਮਰਦ ਕੋਲੋਂ ਮੇਰੇ ਜਿਸਮ ਦਾ ਸੌਦਾ ਕਰਕੇ ਉਹਦੇ ਪੈਸੇ ਵੀ ਲੈ ਲੈਂਦਾ ਸੀ। ਹੁਣ ਉਹ ਰਾਤੀਂ ਵੀ ਸਾਡੇ ਘਰ ਸੌਣ ਲੱਗਾ ਸੀ। ਇੱਕ ਦਿਨ ਦੁਕਾਨ 'ਤੇ ਮੰਗਲਵਾਰ ਦੀ ਛੁੱਟੀ ਸੀ। ਉਸ ਰਾਤ ਵੀ ਉਹ ਸਾਡੇ ਘਰ ਹੀ ਸੁੱਤਾ ਸੀ। ਉਸ ਦਿਨ ਨਗੀਨਾ ਨੂੰ ਬਹੁਤ ਤੇਜ਼ ਤਾਪ ਚੜ੍ਹਿਆ ਸੀ। ਮੈਂ ਨਗੀਨਾ ਨੂੰ ਲੈ ਕੇ ਡਾਕਟਰ ਦੇ ਚਲੀ ਗਈ। ਰੇਸ਼ਮਾ ਨੂੰ ਘਰ ਛੱਡ ਗਈ। ਉਸ ਥਾਂ ਭੀੜ ਬਹੁਤ ਸੀ। ਮੈਨੂੰ ਉੱਥੇ ਖਾਸਾ ਵਕਤ ਲੱਗ ਗਿਆ। ਪਰ ਜਦ ਮੈਂ ਦਵਾਈ ਲੈ ਕੇ ਮੁੜੀ, ਉਹ ਘਰ ਨਹੀਂ ਸੀ। ਰੇਸ਼ਮਾ ਮੰਜੇ 'ਤੇ ਅੱਧ ਬੇਹੋਸ਼ੀ ਦੀ ਹਾਲਤ 'ਚ ਪਈ ਸੀ। ਇਹ ਵੇਖ ਮੈਨੂੰ ਬਹੁਤ ਧੱਕਾ ਲੱਗਿਆ। ਇੱਕ ਵਾਰੀ ਤਾਂ ਮੇਰੇ ਮਨ ਆਈ ਦੁਕਾਨ 'ਤੇ ਜਾਵਾਂ, ਉਸ ਹਰਾਮੀ ਦੇ ਟੁਕੜੇ ਕਰ ਦੇਵਾਂ, ਮੂੰਹ ਨੋਚ ਲਵਾਂ, ਪਰ ਬਦਨਾਮੀ ਦੇ ਡਰੋਂ ਮੈਂ ਚੁੱਪ ਕਰਕੇ ਰਹਿ ਗਈ। ਲੋਕੀਂ ਕੀ ਕਹਿਣਗੇ? ਇਹ ਗੱਲ ਵਾਰ-ਵਾਰ ਮੇਰੇ ਮਨ 'ਚ ਆਉਂਦੀ ਰਹੀ। ਮੈਂ ਬੇਸਹਾਰਾ, ਬੇਵਾਹ ਔਰਤ ਕਿਹਨੂੰ ਆਪਣਾ ਦੁੱਖ ਦੱਸਦੀ? ਕੌਣ ਕਰਦਾ ਸਾਡੀ ਮਦਦ? ਅਜਿਹੇ ਕਿੰਨੇ ਹੀ ਸਵਾਲ ਮੇਰੇ ਮਨ 'ਚ ਆਏ। ਮੈਂ ਡਰ ਦੀ ਮਾਰੀ ਕੁਝ ਵੀ ਤਾਂ ਨਹੀਂ ਕਰ ਸਕੀ। ਬਸ ਫਿਰ ਕੀ ਸੀ, ਉਹਨੇ ਮੇਰੇ ਨਾਲ ਜੋ ਕੀਤਾ ਸੋ ਕੀਤਾ। ਬਸ ਉਸ ਹਰਾਮੀ ਨੇ ਤਾਂ ਮੇਰੀ ਧੀ ਨੂੰ ਵੀ ਇਸ ਧੰਦੇ 'ਚ ਸ਼ਾਮਲ ਕਰ ਲਿਆ। ਉਹਨੂੰ ਜਦੋਂ ਵੀ ਮੌਕਾ ਮਿਲਦਾ, ਹਰ ਰੋਜ਼ ਕੋਈ ਨਵਾਂ ਗਾਹਕ ਲੈ ਆਉਂਦਾ। ਕਈ ਵਾਰ ਉਸ ਨਾਲ ਦੋ ਬੰਦੇ ਇਕੱਲੇ ਵੀ ਆ ਜਾਂਦੇ। ਕੋਈ ਨਾ ਕੋਈ ਬਹਾਨਾ ਮਾਰ ਕੇ ਮੇਰੀ ਛੋਟੀ ਧੀ ਨੂੰ ਬਾਹਰ ਭੇਜ ਦਿੰਦਾ ਜਾਂ ਸਭ ਕੁਝ ਸਮਝਦੀ ਹੋਈ ਆਪੇ ਬਾਹਰ ਚਲੀ ਜਾਂਦੀ।
ਉਹ ਬਾਹਰਲੇ ਦਰਵਾਜ਼ੇ ਦੀ ਕੁੰਡੀ ਚਾੜ੍ਹ ਆਪ ਵੀ ਕਿਤੇ ਚਲਾ ਜਾਂਦਾ। ਇਕੱਠੇ ਆਏ ਦੋਵੇਂ ਗਾਹਕ ਸਾਨੂੰ ਮਾਂ-ਧੀ ਨੂੰ ਅੱਡ-ਅੱਡ ਕਮਰਿਆਂ 'ਚ ਲੈ ਜਾਂਦੇ। ਇਹ ਸਭ ਕੁਝ ਖਾਸੇ ਦਿਨ ਚੱਲਦਾ ਰਿਹਾ। ਅਸੀਂ ਦੋਵੇਂ ਮਾਂ-ਧੀ ਆਪਣਾ ਸਰੀਰ ਵੇਚਣ ਲਈ ਮਜਬੂਰ ਹੋ ਗਈਆਂ। ਸਾਡਾ ਸਰੀਰ ਵੇਚ ਉਹ ਕਮੀਨਾ ਮਰਦ ਸਾਡਾ ਘਰ ਤੋਰਦਾ। ਫਿਰ ਇੱਕ ਦਿਨ ਮੇਰੇ ਮਨ ਆਈ ਕਿ ਜਦੋਂ ਅਸੀਂ ਦੋਹਾਂ ਆਪਣੀ ਦੇਹ ਦਾ ਸੌਦਾ ਹੀ ਕਰਨਾ, ਤਾਂ ਇਸ 'ਚ ਉਸ ਦਲਾਲ ਦੀ ਕੀ ਲੋੜ ਹੈ? ਅਸੀਂ ਸਿੱਧੇ ਇਸ ਧੰਦੇ ਨੂੰ ਕਿਉਂ ਨਾ ਤੋਰੀਏ? ਫਿਰ ਕੀ, ਮੈਂ ਉਹ ਮੁਹੱਲਾ ਛੱਡ ਦਿੱਤਾ। ਦੋਵੇਂ ਧੀਆਂ ਨੂੰ ਨਾਲ ਲੈ ਕੇ ਕੋਠਾ ਨੰਬਰ ਨੌ 'ਚ ਆ ਕੇ ਧੰਦਾ ਕਰਨ ਲੱਗੀ ਆਂ। ਇਸ ਵਿੱਚ ਮੇਰੀ ਵੱਡੀ ਧੀ ਵੀ ਹਿੱਸੇਦਾਰ ਹੈ। ਉਹ ਮੈਨੂੰ ਕਈ ਵਾਰ ਕਹਿ ਚੁੱਕੀ ਹੈ, ਕੋਈ ਨਹੀਂ ਅੰਮੀ, ਜੋ ਮੇਰੇ ਤੇ ਤੇਰੇ ਨਾਲ ਹੋਇਆ, ਉਹ ਸ਼ਾਇਦ ਅੱਲ੍ਹਾ ਦੀ ਮਰਜ਼ੀ ਹੋਏਗੀ, ਪਰ ਅਸੀਂ ਨਗੀਨਾ ਲਈ ਅੱਲ੍ਹਾ ਦੀ ਮਰਜ਼ੀ ਨਹੀਂ ਚੱਲਣ ਦੇਵਾਂਗੇ। ਉਹਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਬਹੁਤ ਲਾਇਕ ਬਣਾ ਉਹਨੂੰ ਕਿਸੇ ਚੰਗੇ ਘਰ ਭੇਜਾਂਗੇ, ਤਾਂ ਕਿ ਉਹ ਤਾਂ ਸੁਖੀ ਰਹੇ। ਚੰਪਾ ਬਾਈ ਦੀ ਕਹਾਣੀ ਮੁੱਕ ਗਈ ਸੀ। ਅਬਦੁਲ ਅਜੇ ਵੀ ਉਸ ਤਰ੍ਹਾਂ ਚੁੱਪ ਮੂੜ੍ਹੇ 'ਤੇ ਬੈਠਾ ਸੀ। ਉਹਦੇ ਮਨ 'ਚ ਤਾਂ ਬਾਨੋ ਰੰਡੀ ਨਾਲ ਲਾਈ ਸ਼ਰਤ ਵਾਲੀ ਗੱਲ ਆ ਰਹੀ ਸੀ ਕਿ ਉਹ ਕੋਠਾ ਨੰਬਰ ਨੌ ਦੀ। ਚੁੱਪ ਤੇ ਉਦਾਸ ਮਾਹੌਲ ਨੂੰ ਤੋੜਦਿਆਂ ਜਿਵੇਂ ਅਬਦੁਲ ਡੂੰਘੇ ਖੂਹ 'ਚੋਂ ਬੋਲਿਆ, "ਬੀਬੀ, ਇੱਕ ਗੱਲ ਕਹਾਂ?" ਉਹਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇਹ ਗੱਲ ਕਹਿਣ ਦਾ ਇਹੋ ਹੀ ਠੀਕ ਮੌਕਾ ਏ। ਚੰਪਾ ਬਾਈ ਨੂੰ ਇਹ ਆਖ ਉਹਦੀ ਹਮਦਰਦੀ ਜ਼ਰੂਰ ਜਿੱਤ ਲਏਗਾ। ਚੰਪਾ ਬਾਈ ਨੇ ਇਹਦੇ ਜਵਾਬ 'ਚ ਕੁਝ ਨਹੀਂ ਕਿਹਾ, ਸਗੋਂ ਉਸੇ ਤਰ੍ਹਾਂ ਚੁੱਪ ਰਹੀ। ਅਬਦੁਲ ਦੇ ਮੂੰਹ ਵੱਲ ਦੇਖਣ ਲੱਗੀ। ਇਸ ਤਰ੍ਹਾਂ ਹੁੰਦਾ ਵੇਖ ਅਬਦੁਲ ਨੂੰ ਲੱਗਾ ਜਿਵੇਂ ਚੰਪਾ ਬਾਈ ਤਾਂ ਇੱਕ ਵਪਾਰਨ ਹੈ। ਇਹ ਤਾਂ ਦੇਹ ਦਾ ਵਪਾਰ ਕਰਦੀ ਹੈ, ਆਪਣਾ ਤੇ ਆਪਣੀ ਧੀ ਦਾ। ਇਸ ਨਾਲ ਤਾਂ ਕੋਈ ਵੀ ਸੌਦਾ ਤੈਅ ਕੀਤਾ ਜਾ ਸਕਦਾ। ਜਿਸ ਤਰ੍ਹਾਂ ਹਰ ਇੱਕ ਵਪਾਰੀ ਵਾਂਗ ਉਸ ਲਈ ਮੁਨਾਫ਼ਾ ਹੋਵੇ, ਕੇਵਲ ਮੁਨਾਫ਼ਾ। ਤੇ ਫਿਰ ਉਹਦੀ ਧੀ। ਰੋਕਦਿਆਂ-ਰੋਕਦਿਆਂ ਵੀ ਅਬਦੁਲ ਨੇ ਇਹ ਗੱਲ ਆਖ ਹੀ ਦਿੱਤੀ, "ਬੀਬੀ, ਜੇ ਤੂੰ ਇਜਾਜ਼ਤ ਦੇਵੇਂ ਤਾਂ ਮੈਂ ਨਗੀਨਾ ਲਈ ਬਹੁਤ ਵਧੀਆ ਗਾਹਕ ਲਿਆ ਸਕਦਾਂ, ਜਿਹੜਾ ਇੱਕੋ ਵਾਰੀ 'ਚ ਤੁਹਾਡਾ ਕੋਠਾ ਇੰਨਾ ਭਰ ਦੇਵੇਗਾ ਕਿ ਤੁਹਾਨੂੰ ਰੋਜ਼-ਰੋਜ਼ ਇਹ ਸਭ ਕੁਝ ਕਰਨਾ ਨਹੀਂ ਪਏਗਾ।" ਅਬਦੁਲ ਦੇ ਗੱਲ ਮਸਾਂ ਮੂੰਹੋਂ ਬਾਹਰ ਨਿਕਲੀ, ਇੱਥੇ ਤੀਕ ਪਹੁੰਚੀ ਸੀ ਕਿ ਉਹ ਆਪਣੇ ਸਾਹਮਣੇ ਬੈਠੀ ਇੱਕ ਬੇਵੱਸ ਬੇਵਾਹ ਔਰਤ, ਜਿਹੜੀ ਆਪਣੀਆਂ ਦੋ ਜਵਾਨ ਧੀਆਂ ਦੀ ਮਾਂ ਸੀ, ਜਿਹਨੂੰ ਇੱਕ ਮਰਦ ਨੇ ਆਪਣਾ ਬਣਾ ਧੋਖੇ ਨਾਲ ਹਵਸ ਦਾ ਸ਼ਿਕਾਰ ਬਣਾਇਆ ਸੀ, ਜਿਹਨੇ ਆਪਣੀ ਵੱਡੀ ਧੀ ਨਾਲ ਮਿਲ ਕੇ ਧੰਦਾ ਕਰਦਿਆਂ ਛੋਟੀ ਧੀ ਨੂੰ ਸਾਰੇ ਸੁੱਖ ਦੇਣ ਦੀ ਵਿਉਂਤ ਬਣਾ ਰੱਖੀ ਸੀ, ਇੱਕੋ ਵਾਰ ਜ਼ਖ਼ਮੀ ਸ਼ੇਰਨੀ ਵਾਂਗ ਦਹਾੜ ਪਈ, "ਸਾਲੇ ਹਰਾਮ ਦੇ ਦੱਲੇ, ਚਲਿਆ ਜਾ ਇੱਥੋਂ, ਹੋ ਜਾ ਮੇਰੀਆਂ ਅੱਖਾਂ ਤੋਂ ਦੂਰ, ਨਹੀਂ ਸਾਲੇ ਤੇਰਾ ਮੂੰਹ ਨੋਚ ਲਾਂਗੀ, ਖ਼ੂਨ ਪੀ ਜਾਂਗੀ ਮੈਂ ਤੇਰਾ, ਤੇ ਜੇ ਤੂੰ ਮੇਰੀ ਛੋਟੀ ਧੀ ਦਾ ਨਾਂ ਵੀ ਆਪਣੀ ਜ਼ੁਬਾਨ ਤੋਂ ਲਿਆ, ਤੈਨੂੰ ਦੋਜ਼ਖ਼ ਦੀ ਮਾਰ ਪਵੇ, ਸਾਲੇ ਕਮੀਨੇ, ਕੁੱਤੇ ਹਰਾਮੀ।" ਇਸ ਤੋਂ ਅੱਗੇ ਚੰਪਾ ਬਾਈ ਹੋਰ ਕੀ ਬੋਲੀ, ਅਬਦੁਲ ਨੂੰ ਤਾਂ ਜਿਵੇਂ ਕੁਝ ਸੁਣਾਈ ਹੀ ਨਹੀਂ ਦਿੱਤਾ। ਉਹ ਤਾਂ ਜਦੋਂ ਆਪਣੀ ਥਾਂ ਤੋਂ ਉੱਠ ਕੇ ਉਸ ਵੱਲ ਆਉਣ ਲੱਗੀ, ਅਬਦੁਲ ਤਾਂ ਸਰਪਟ ਨੱਸ ਦਗੜ-ਦਗੜ ਕਰਦਾ ਕੋਠਾ ਨੰਬਰ ਨੌ ਦੀਆਂ ਪੌੜੀਆਂ ਉੱਤਰ ਬਾਜ਼ਾਰ 'ਚ ਆ ਗਿਆ। ਉਹ ਅਜੇ ਵੀ ਦੁਕਾਨ ਦੇ ਮੂਹਰੇ ਬਣੇ ਥੜ੍ਹੇ 'ਤੇ ਚੁੱਪ ਬੈਠਾ ਫੱਟੀਆਂ ਅੱਖਾਂ ਨਾਲ ਸੁੰਨਸਾਨ ਬਾਜ਼ਾਰ ਵੱਲ ਵੇਖ ਰਿਹਾ ਸੀ। ਇੱਥੇ ਕੋਈ-ਕੋਈ ਗਾਹਕ ਅਜੇ ਵੀ ਲਲਚਾਈ ਨਜ਼ਰ ਨਾਲ ਉੱਪਰ ਕੋਠਿਆਂ ਦੀ ਕਤਾਰ ਵੱਲ ਝਾਕ ਰਿਹਾ ਸੀ। ਇੱਥੇ ਬਨੇਰਿਆਂ ਦਾ ਸਹਾਰਾ ਲਈ ਦੇਹ-ਵਪਾਰ ਕਰਨ ਵਾਲੀਆਂ ਰੰਡੀਆਂ ਅੱਖਾਂ ਦੇ ਇਸ਼ਾਰਿਆਂ ਨਾਲ ਸੌਦੇ ਤੈਅ ਕਰ ਰਹੀਆਂ ਸਨ। ਇੱਕ ਅਬਦੁਲ ਸੀ, ਜਿਹਨੂੰ ਜਿਵੇਂ ਅਜੇ ਵੀ ਕੋਠਾ ਨੰਬਰ ਨੌ ਤੋਂ ਚੰਪਾ ਬਾਈ ਦੇ ਉੱਚੀ-ਉੱਚੀ ਗਾਲ੍ਹਾਂ ਕੱਢਣ ਦੀ ਆਵਾਜ਼ ਸੁਣਾਈ ਦੇ ਰਹੀ ਸੀ ਤੇ ਉਹਨੂੰ ਸਮਝ ਨਹੀਂ ਆ ਰਹੀ ਸੀ, ਚੰਪਾ ਬਾਈ ਨੇ ਇਸ ਤਰ੍ਹਾਂ ਕਿਉਂ ਕੀਤਾ ਸੀ। ਧੰਨਵਾਦ।